ਹਾਂਜੀ, welcome ਹੈ ਜੀ ਤੁਹਾਡਾ ਯੂਟਿਊਬ ਚੈਨਲ ਤੇ। Cambric cotton printed matching suit ਰਹਿਣਗੇ। ਸ਼ਰਟ ਇੱਕ ਸੱਤਰ ਵੱਡੇ ਪਣੇ ਦੀ ਰਹੂਗੀ, ਬਾਟਮ ਇਸ ਦੇ ਨਾਲ ਦੋ ਮੀਟਰ ਵੱਡੇ ਪਣੇ ਦੀ ਰਹੇਗੀ। ਤੁਸੀਂ ਨਾਰਮਲ ਪਣੇ 'ਚ ਸ਼ਰਟ ਔਰ ਬਾਟਮ ਬਾਈ ਕਰ ਸਕਦੇ ਹੋ ਔਰ ਵੱਡੇ ਪਣੇ 'ਚ ਵੀ ਬਾਈ ਕਰ ਸਕਦੇ ਹੋ। ਮੈਚਿੰਗ ਸੂਟ ਨੇ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ, ਉਹ ਪੰਜ ਸੌ ਫ੍ਰੀ ਸ਼ਿਪਿੰਗ। ਸੇਲ ਲਗਾਈ ਹੋਈ ਆ ਆਪਾਂ, ਡਿਸਕਾਊਂਟ ਤੇ ਸੂਟ ਨੇ, ਪ੍ਰਾਈਸ ਬਹੁਤ ਆਪਣਾ ਘੱਟ ਹੈ। ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ ਇਹ ਵੀ ਆਪਣੇ ਕੋਲ ਪਿਓਰ ਕੈਮਰਿਕ ਕਾਟਨ ਸੂਟ ਰਹਿਣਗੇ। ਸ਼ਰਟ ਇੱਕ ਸੱਤਰ ਵੱਡੇ ਪਣੇ ਦੀ ਰਹੂਗੀ, ਬਾਟਮ ਦੋ ਮੀਟਰ ਵੱਡੇ ਪਣੇ ਦੀ ਰਹੇਗੀ। ਆਲ ਓਵਰ ਸੂਟ ਵੀ ਇਹਨਾਂ ਸੂਟਾਂ ਦੇ ਵਿੱਚੋਂ ਬਾਈ ਕਰ ਸਕਦੇ ਹੋ, ਮੈਚਿੰਗ ਸੂਟ ਵੀ ਬਾਈ ਕਰ ਸਕਦੇ ਹੋ। ਪ੍ਰਾਈਸ ਇਹਨਾਂ ਸੂਟਾਂ ਦਾ ਚਾਰ ਸੌ ਪੰਜਾਹ free shipping. All over suit ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਵੀ ਬਾਈ ਕਰ ਸਕਦੇ ਹੋ, ਉਸ ਦਾ ਪ੍ਰਾਈਸ ਵੀ ਸੇਮ ਹੀ ਰਹੇਗਾ, ਚਾਰ ਸੌ ਪੰਜਾਹ ਫ੍ਰੀ ਸ਼ਿਪਿੰਗ। ਲਿਮਟਿਡ ਸਟਾਕ ਆ, ਜਲਦੀ ਆਰਡਰ ਕਰ ਸਕਦੇ ਹੋ। ਨੈਕਸਟ ਆਪਣੇ ਕੋਲ modal cotton soft fabric all over ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਸੂਟ ਰਹੇਗਾ। ਤੁਸੀਂ ਫਰੋਕ ਸੂਟ ਰੈਡੀ ਕਰ ਸਕਦੇ ਹੋ, ਕੋਟ ਸੈੱਟ ਰੈਡੀ ਕਰ ਸਕਦੇ ਹੋ, punjabi suit ਰੈਡੀ ਕਰ ਸਕਦੇ ਹੋ। ਪ੍ਰਾਈਸ ਇਹਨਾਂ ਸੂਟਾਂ ਦਾ ਚਾਰ ਸੌ ਪਚੱਤਰ ਫ੍ਰੀ ਸ਼ਿਪਿੰਗ। ਹਾਂਜੀ, ਸਿੰਗਲ ਸਿੰਗਲ ਪੀਸ ਆਪਣੇ ਕੋਲ ਅਵੇਲੇਬਲ ਆ। ਕਾਟਨ ਪ੍ਰਿੰਟਡ ਸਟਫ ਰਹੇਗਾ। ਤੁਸੀਂ ਇਹਨਾਂ ਵਿੱਚੋਂ ਕੋਈ ਦੋ ਸ਼ਰਟ ਆਪਣਾ ਬਾਈ ਕਰ ਸਕਦੇ ਹੋ, ਚਾਰ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ। ਜੇਕਰ ਤੁਸੀਂ ਚਾਰ ਸ਼ਰਟ ਬਾਈ ਕਰੋਗੇ ਤਾਂ ਨੌਂ ਸੌ ਪੰਜਾਹ ਚ ਪੈਣਗੇ। ਨਾਰਮਲ ਪਣਾ ਵੀ ਰਹੇਗਾ ਔਰ ਇਸ ਵਿੱਚ ਵੱਡੇ ਪਣੇ ਦੀ ਵੀ ਸ਼ਰਟ ਤੁਹਾਨੂੰ ਮਿਲ ਜੇਗੀ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਦਿੱਤੇ ਵਟਸਐਪ ਨੰਬਰ ਤੇ ਆਰਡਰ ਪਲੇਸ ਕਰ ਸਕਦੇ ਹੋ। ਇਹ ਸੇਲ ਲਗਾਈ ਹੋਈ ਹੈ। ਸ਼ਰਟ ਪੀਸ ਨੇ ਢਾਈ ਢਾਈ ਮੀਟਰ ਦੀ, ਨਾਰਮਲ ਪਣੇ 'ਚ ਮਿਲੇਗਾ। ਵੱਡੇ ਪਣੇ 'ਚ ਸ਼ਰਟ ਤੁਹਾਨੂੰ ਇੱਕ ਸੱਤਰ ਦੀ ਮਿਲੇਗੀ। ਦੋ ਸ਼ਰਟਾਂ ਤੁਹਾਨੂੰ ਚਾਰ ਸੌ ਨੜਿੰਨਵੇਂ ਵਿੱਚ, ਚਾਰ ਸ਼ਰਟ ਤੁਹਾਨੂੰ ਨੌਂ ਸੌ ਪੰਜਾਹ free shipping. Next cambric cotton printed matching suit ਰਹਿਣਗੇ, ਵਿਦ ਬਾਟਮ ਤੇ ਵਰਕ ਰਹੇਗਾ। ਪਿਓਰ ਕਾਟਨ ਹੈ। ਸ਼ਰਟ ਇਸ ਦੇ ਨਾਲ ਇੱਕ ਸੱਤਰ ਵੱਡੇ ਪਣੇ ਦੀ ਰਹੂਗੀ, ਬਾਟਮ ਇਸ ਦੇ ਨਾਲ ਦੋ ਮੀਟਰ ਵੱਡੇ ਪਣੇ ਦੀ ਰਹੇਗੀ। ਤੁਸੀਂ ਨਾਰਮਲ ਪਣੇ 'ਚ ਵੀ ਬਾਈ ਕਰ ਸਕਦੇ ਹੋ। ਪ੍ਰਾਈਸ ਇਹਨਾਂ ਸੂਟਾਂ ਦਾ ਸੱਤ ਸੌ ਪੰਜਾਹ free shipping. Like, share, comment ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ।